ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਸੰਤ ਬਾਬਾ ਘੋਲਾ ਸਿੰਘ ਹੋਣਾਂ ਨੂੰ ਜੋ ਕਾਰ ਸੇਵਾ ਸਰਾਵਾਂ ਦੇ ਤੌਰ ਤੇ ਸੇਵਾ ਸੌਂਪੀ ਗਈ ਸੀ, ਉਹਦੀ ਦੋ ਸਰਾਵਾਂ ਸੰਪੂਰਨਤਾਈ ਹੋਈ ਹੈ, ਦੋ ਮੰਜ਼ਲੀਆਂ। ਉਸ ਦੀ ਜੋ ਹੈ ਸਾਂਭ ਸੰਭਾਈ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਜਾ ਰਹੀ ਹੈ ਮਹਾਂਪੁਰਖਾਂ ਵੱਲੋਂ, ਜਿਸ ਦੇ ਵਿੱਚ ਆ ਸਮੂਹ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਭਾਰੀ ਸਹਿਯੋਗ ਦਿੱਤਾ ਔਰ ਸਹਿਯੋਗ ਦੇ ਕਰਕੇ ਇਹਨਾਂ ਸੇਵਾਵਾਂ ਨੂੰ ਸੰਪੂਰਨਤਾਈ ਕਰਨ ਵਾਸਤੇ ਬੜਾ ਭਾਰੀ ਸਹਿਯੋਗ ਦਿੱਤਾ। ਸਭ ਦਾ ਧੰਨਵਾਦ। ਅੱਜ ਦੇ ਸਮੁੱਚੇ ਸਮਾਗਮ ਦੀਆਂ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਸਰਾਵਾਂ ਦੀ ਸੇਵਾ, ਲੰਗਰਾਂ ਦੀ ਸੇਵਾ ਔਰ ਆਈ ਗਈ ਸੰਗਤ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੀਓ ਆਇਆਂ। ਮਹਾਂਪੁਰਖਾਂ ਵੱਲੋਂ ਵੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ, ਜਿੱਥੇ ਆ ਕੇ ਹਰ ਇੱਕ ਜੀਵ ਉਹ ਪਵਿੱਤਰ ਤੇ ਪਾਕ ਹੋ ਜਾਂਦਾ। ਸੋ ਇਸ ਸਥਾਨ ਦੇ ਉੱਤੇ ਕਿਉਂਕਿ ਸ਼ਤਾਬਦੀ ਸਾਢੇ ਚਾਰ ਸੌ ਸਾਲਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਦੇ ਰੂਪ ਦੇ ਵਿੱਚ ਤੇ ਨਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਸਮਾਗਮ ਵੱਡੇ ਜਿਹੜੇ ਆ, ਉਹ ਖਾਲਸਾ ਪੰਥ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਨਿਰਮਲੇ ਉਦਾਸੀਨ ਸਾਰੇ ਹੀ ਰਲ ਕੇ ਮਨਾ ਰਹੇ। ਸੋ ਇੱਥੇ ਵੱਡੀ ਰਿਹਾਇਸ਼ ਦੀ ਵੀ ਲੋੜ ਸੀ। ਅੱਜ ਕੁਝ ਕਮਰਿਆਂ ਦਾ ਜਿਹੜਾ ਕਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਾਬਾ ਘੋਲਾ ਸਿੰਘ ਜੀ ਔਰ ਬਾਬਾ ਗੁਰਨਾਮ ਸਿੰਘ ਜੀ ਨੇ ਇਹ ਅੱਜ ਸੰਗਤ ਦੀ ਆਮਦ ਲਈ ਕਮਰੇ ਜਿਹੜੇ ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕਰ ਦਿੱਤਾ ਗਿਆ। ਅਠਾਈ ਕਮਰੇ ਹੋਰ ਜਿਹੜੇ ਆ ਉਹਨਾਂ ਦੀ ਵੀ ਕਾਰ ਸੇਵਾ ਚੱਲ ਰਹੀ ਆ। ਤੇ ਇੱਥੇ ਆਮ ਕਰਕੇ ਸਰਾਂ ਦੀ ਕਿਉਂਕਿ ਸ਼ਤਾਬਦੀ ਆ, ਅਸੀਂ ਪ੍ਰਬੰਧ ਲਈ ਆਲੇ ਦੁਆਲੇ ਲੋਕਾਂ ਦੇ ਘਰਾਂ 'ਚ ਹੋਰ ਉਹ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਵੀ ਲਏ ਆ ਕਿਰਾਇਆਂ ਦੇ ਉੱਤੇ, ਪਰ ਇਸ ਸਥਾਨ ਦੇ ਉੱਤੇ ਆ ਜਿਹੜੇ ਤੁਸੀਂ ਦੇਖ ਰਹੇ ਕਮਰੇ, ਬਹੁਤ ਖੂਬਸੂਰਤ ਬਾਬਾ ਜੀ ਨੇ ਦਿਲੋਂ ਜਿਹੜੀ ਆ ਸੇਵਾ ਕੀਤੀ ਆ। ਸੋ ਮੈਂ ਬਾਬਾ ਜੀ ਨੂੰ ਵਧਾਈ ਦਿੰਦਾ ਤੇ ਇਹ ਵੀ ਕਾਮਨਾ ਕਰਦਾ ਸਤਿਗੁਰੂ ਜੀ ਜਿਹੜੀ ਰਹਿੰਦੀ ਸੇਵਾ ਉਹ ਵੀ ਚੜ੍ਹਦੀ ਕਲਾ ਵਿੱਚ ਇਹਨਾਂ ਕੋਲੋਂ ਸੰਪੂਰਨ ਕਰਾਉਣ। ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ, ਜਿਹੜੇ ਭਾਵੇਂ ਬੜੇ ਲੰਬੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੇਵਾਵਾਂ ਨਿਭਾ ਕੇ ਅੱਜ ਵੀ ਉਹ ਨਿਰੰਤਰ ਉਹ ਪਹਿਲੇ ਨਾਲੋਂ ਵੱਧ ਸੇਵਾਵਾਂ ਕਰਦੇ ਆ। ਤੇ ਇੱਕ ਵਿਲੱਖਣ ਪੱਖ ਇਹਨਾਂ ਦਾ ਇਹ ਆ ਕਿ ਜਿੱਥੇ ਸਿੱਖ ਪੰਥ ਦੀ ਬਹੁਤ ਵੱਡੀ ਸਰਕਰਦਾ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਭਤੀਜੇ ਵੀ ਆ, ਪਰ ਉਹ ਤੋਂ ਇਲਾਵਾ ਇੱਕ ਇਹਨਾਂ ਨਾਲ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਨਾਲ ਮੰਜੀ ਸਾਹਿਬ ਜੁੜਿਆ ਆ, ਮੰਜੀ ਸਾਹਿਬ ਤੋਂ ਕਥਾ ਕਰਦੇ ਆ, ਸੋ ਵੀ ਉਚੇਚੇ ਤੌਰ ਤੇ ਪਹੁੰਚੇ ਆ। ਸਰਦਾਰ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਵੀ ਪਹੁੰਚੇ ਆ। ਤੇ ਬਹੁਤ ਸਾਰੇ ਮੇਰੇ ਸਾਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਆ, ਤੇ ਉਹਨਾਂ ਦਾ ਵੀ ਧੰਨਵਾਦ। ਤੇ ਉਚੇਚੇ ਤੌਰ ਤੇ ਸੰਤ ਬਾਬਾ ਘੋਲਾ ਸਿੰਘ ਜੀ ਔਰ ਸੰਤ ਬਾਬਾ ਗੁਰਨਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।